ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਰਾਜਾ ਸਾਂਸੀ ਤੇ ਢਿੱਲੋਂ ਡੇਅਰੀ ਫਾਰਮ ਤੇ ਪਹੁੰਚੇ ਅੱਜ ਫੇਰ ਆਪਾਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 4 ਝੋਟੀਆਂ ਦਿਖਾਵਾਂਗੇ। ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਦੋ ਗੱਭਣ ਤਿਆਰ ਆ ਬਿਲਕੁਲ। ਤੇ ਆਪਾਂ ਪਹੁੰਚੇ ਆ ਵੀਰ ਹਰਮਨਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂਜੀ, ਚੜ੍ਹਦੀ ਕਲਾ ਜੇ।
ਵਧੀਆ ਵਧੀਆ ਵੀਰ ਜੀ।
ਤੇ ਕਿੱਦਾਂ ਰਿਹਾ ਇਹ ਪ੍ਰੋਗਰਾਮ ਵੀਡੀਓ ਦਾ?
ਬੜਾ ਵਧੀਆ। ਮੈਂ ਨਾ ਵੀਰ ਜੀ ਹਾਲੇ ਤੱਕ ਵੀਰਾਂ ਭਰਾਵਾਂ ਦੇ ਫੋਨ ਆਉਣ ਡਏ ਆ ਤੇ।
ਅੱਛਾ ਅੱਛਾ, ਧੰਨਵਾਦ ਉਹਨਾਂ ਦਾ ਨਾ ਦਿਲੋਂ।
ਹਾਂਜੀ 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 ਹਾਂਜੀ, ਧੰਨਵਾਦ। ਕਈਆਂ ਵੀਰਾਂ ਦੇ ਭਾਈ ਚੁੱਕੇ ਨਹੀਂ ਜਾਂਦੇ।
ਅੱਛਾ ਅੱਛਾ, ਚਲੋ ਹੋ ਜਾਂਦਾ ਕੇ ਵਾਲੇ।
ਹਾਂਜੀ ਹਾਂਜੀ, ਮਾਫੀ ਮੰਗਦੇ ਉਹਨਾਂ ਜਿਹੜੇ ਵੀਰਾਂ ਦੇ ਚੁੱਕੇ ਨਹੀਂ ਜਾਂਦੇ।
ਠੀਕ ਹੈ ਠੀਕ ਹੈ, ਕੋਈ ਨਹੀਂ, ਹੋ ਜਾਂਦਾ।
ਹਾਂਜੀ ਹਾਂਜੀ, ਬਾਕੀ ਮਾਲ ਆਪਣਾ ਤੁਹਾਨੂੰ ਪਤਾ ਰੇਟ ਜਾਇਜ਼ ਹੁੰਦੇ ਆ, ਤਾਂ ਹੀ ਉਸੇ ਵੇਲੇ ਵਿਕਦਾ।
ਆਪਣਾ ਨਾਮ ਤੇ? ਬਿਲਕੁਲ ਸਹੀ ਗੱਲ ਹੈ, ਬਹੁਤ ਹੀ ਜ਼ਿਆਦਾ ਰੇਟ ਆਪਣੇ।
ਹਾਂਜੀ ਹਾਂਜੀ, ਦੂਜੇ ਦਿਨ ਆਪਾਂ ਰੋਜ਼ ਵੀਡੀਓ ਪਾਉਣ ਡਏ ਆ।
ਹਾਂਜੀ ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸ ਦਈਏ ਫਿਰ।
ਹਾਂਜੀ। ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਆਪਣਾ ਪਿੰਡ ਜੀ।
ਅੱਛਾ ਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, 8264144231 ਜੀ ਭਾਜੀ।
ਠੀਕ ਹੈ ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਹਾਂਜੀ ਹਾਂਜੀ, ਕਰੀਏ, ਉਧਰੋਂ ਕਰ ਲਈਏ ਭਾਜੀ ਸ਼ੁਰੂ।
ਆ ਜਾਓ ਜੀ, ਇੱਧਰੋਂ ਕਰ ਲੈਂਦੇ ਹਾਂ। ਲਓ ਜੀ, ਪਹਿਲੇ ਨੰਬਰ ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਝੋਟੀ ਦਾ ਭਾਜੀ ਸੂਆ ਦੂਜਾ ਜੋ, ਤੇ ਪਹਿਲੇ ਸੂਏ ਘਰ ਵਾਲਿਆਂ ਕਿਹਾ 9-10 ਲੀਟਰ ਦੁੱਧ ਦਿੰਦੀ ਰਹੀ ਆ, ਤੇ ਥਣ ਇਹਦੇ ਜਮਾਂਦਰੂ ਤਿੰਨ ਜੇ, ਤੇ ਬਾਕੀ ਇੱਕ ਰੰਗ ਕਾਲੀ ਝੋਟੀ ਆ ਭਾਜੀ,
ਅੱਛਾ ਜੀ। ਅੱਛਾ, ਠੀਕ ਹੈ ਜੀ। ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਭਾਜੀ, ਜੈਡ ਬਲੈਕ ਤੇ ਕੱਦ ਕਾਠ ਦੀ ਚੰਗੀ ਆ ਤੇ ਜਮਾਂਦਰੂ ਤਿੰਨ ਥਣ ਆ ਇਹਦੇ, ਤੇ ਚੈੱਕ ਕਰ ਸਕਦੇ ਤੁਸੀਂ।
ਵੱਡੀ ਝੋਟੀ ਭਾਜੀ ਪੂਰੀ।
ਬਾਕੀ ਇਹ ਕਿੰਨਾ ਕੁ ਟਾਈਮ ਅਜੇ ਖੜਦੀ ਵੀਰ ਜੀ?
ਵੀਰ ਜੀ ਇਹ ਦਿਨ ਲੈ ਜਾਊਗੇ 7-8 ਲੈ ਜਾਓ, 10 ਲੈ ਜਾਓ ਵੱਧ ਤੋਂ ਵੱਧ।
ਅੱਛਾ ਅੱਛਾ, ਲਓ ਬਾਈ ਜੀ, ਜੰਮੀ ਪਲੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਦਿਨ ਲੈ ਜੂਗੀ 7 8 10 ਵੀ ਖੜ ਸਕਦੀ ਆ। ਤੇ ਬਾਕੀ ਢਿੱਲਾਂ ਢੁੱਲਾਂ ਹਵਾਨੇ ਦੇ।
ਬਾਕੀ ਸੋਹਣੀ ਝੋਟੀ ਭਾਜੀ, ਵੇਖ ਲਓ ਨਿੱਕੀ ਨਿੱਕੀ ਸਿੰਗੀ ਲੱਗੀ ਜੇ, ਇੱਕ ਵਾਲ ਨੀ ਜੋ ਚਿੱਟਾ ਮੱਥੇ ਤੇ ਵੀ।
ਹਾਂਜੀ ਹਾਂਜੀ, ਤੇ ਜੈਡ ਬਲੈਕ ਵਿੱਚ ਆ ਗਈ। ਬਿਲਕੁਲ ਸਹੀ ਗੱਲ ਹੈ ਜੀ। ਤੇ ਵੀਰ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ ਬੰਦ ਹੋ ਵੀਰ ਯਾਰ, ਤੇ ਲਾਗੇ ਤੋਂ ਤੁਹਾਨੂੰ ਦਿਖਾਉਂਦੇ ਆ ਆਪਾਂ, ਜਮਾਂਦਰੂ ਤਿੰਨ ਥਣ ਆ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਲਓ ਵੀਰ ਜੀ।
ਬਾਕੀ ਭਾਜੀ ਪਿੱਠ ਪੂੜਾ ਬੜਾ ਸਾਫ਼ ਜੇ, ਝੋਟੀ ਨੂੰ ਸੋਹਣਾ ਲੱਗਾ ਜੇ, ਸਾਈ ਸੂਈ ਬੜੀ ਭਾਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ ਜਿੰਨੀ ਵੀ ਹੈਗੀ ਆ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਹਾਂਜੀ, ਵੇਖ ਲਓ ਵੀਰ ਜੀ, ਜੇ ਇਹਦੇ ਝੋਟੀ ਦੇ ਥਣ ਹੁੰਦੇ 4, ਫਿਰ ਤੇ ਭਲਾ 90-95 ਹਜ਼ਾਰ ਮੰਗ ਲੈਂਦੇ, ਤਾਂ ਵੀ ਝੋਟੀ ਵਿਕਦੀ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਵੱਡੀ ਝੋਟੀ ਆ, ਤੁਸੀਂ ਵੇਖ ਲਓ।
ਹਾਂਜੀ, ਕੱਦ ਕਾਠ ਦੀ ਚੰਗੀ ਆ।
ਹੁਣ ਮੁੱਲ ਵੇਖ ਲਓ ਇਹਦਾ 75,000, ਇਹ 70 ਦੀ ਦੇ ਦਈਏ ਤੇ ਕਰਨਾ ਮਾਨ ਤਾਨ
ਤੇ ਕਰ ਦਈਏ ਮਾਨ ਤਾਨ, ਚਲੋ ਕਿਰਾਇਆ ਭਾੜਾ ਵੀ ਕਹੇ ਵੀਰ।
ਕਰ ਦੋ ਭਾਜੀ, ਤੁਸੀਂ ਜਿੰਨਾ ਕਰਨਾ ਕਰ ਦੋ। ਹਾਂ ਨਾ ਇੱਕ ਹਜ਼ਾਰ ਕਰ ਦੋ
2000 ਛੱਡ ਦਈਏ ਕਿ ਜ਼ਿਆਦਾ?
ਭਾਈ, ਹਾਂ ਨਾ ਹੀ ਕਰ ਦਈਏ, ਜੇ ਚੋਂ ਛੋੜ ਹੀ ਹੋਣੀ 200-400 ਰੁਪਿਆ।
ਬਿਲਕੁਲ ਸਹੀ ਗੱਲ ਆ।
65,000 ਦੀ ਝੋਟੀ ਦੇਣੀ ਆ।
ਅੱਛਾ ਜੀ, ਲਓ ਬਾਈ ਜੀ, 65,000 ਦੀ ਉਹ ਚੋਂ ਛੋੜ ਹੀ ਹੋਣੀ ਹੁਣ ਮੈਨੂੰ ਲੱਗਦਾ।
ਹਾਂਜੀ, ਬਾਕੀ ਭਾਜੀ ਮਿਲਦੀ ਨਹੀਂ ਐਡੀ ਸਾਫ ਕੱਟੀ, 60-60 ਹਜ਼ਾਰ ਦੀਆਂ ਭਾਜੀ ਤੋਕੜਾਂ ਝੋਟੀਆਂ ਵਿਕਦੀਆਂ ਇਹੋ ਜਿਹੀਆਂ।
ਲਓ ਬਾਈ ਜੀ, ਬਿਲਕੁਲ ਜਾਇਜ਼। ਠੀਕ ਹੈ ਠੀਕ ਹੈ, ਬਹੁਤ ਬਿਲਕੁਲ ਵੀਰ ਦਾ ਜਾਇਜ਼ ਮੁੱਲ ਹੁੰਦਾ।
ਹਾਂਜੀ, ਇਹੋ ਜਿਹੀ ਝੋਟੀ ਭਾਜੀ 4 ਮਹੀਨੇ 5 ਚੋਗੇ ਤੋਕੜ ਗੱਭਣ ਕਰਕੇ ਵੇਚ ਲਈਦੀ 3 ਮਹੀਨਿਆਂ ਦੀ 50,000 ਦੀ, ਜਿਹਨੂੰ ਮਰਜ਼ੀ ਦੇ ਲਈਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਬਾਕੀ ਵੱਡੀ ਝੋਟੀ ਆ ਪੂਰੀ, ਠੰਡੇ ਸੁਭਾਅ ਦੀ ਝੋਟੀ ਭਾਜੀ।
ਤੇ ਝੋਟੀਆਂ ਚੰਗੀਆਂ ਵਾ। ਠੀਕ ਹੈ ਠੀਕ ਹੈ ਜੀ, ਤੇ ਨਿੱਕੇ ਨਿੱਕੇ ਮੁੱਲ ਆ ਵੀਰ ਦੇ।
ਹਾਂਜੀ
65,000 ਕੀਤਾ ਮੁੱਲ ਵੀਰ ਨੇ, ਬਾਕੀ ਛੋਟ ਛੱਪਾ।
ਵਿੱਚੋਂ ਭਾਜੀ ਛੋੜ ਹੀ ਹੋਣੀ 2-400 ਮੇਰਾ ਵੀਰ ਮਾਨਤਾਨ ਨਹੀਂ ਜੀ ਹੁਣ।
ਠੀਕ ਹੈ ਜੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹ ਮੈਂ ਨਾ ਭਾਜੀ ਤੀਜਾ ਸੂਆ ਜੇ, ਜਿਆਦੇ ਮਾਲ ਚਵਾਈ ਤਾਂ ਥੋੜੀ ਲਿੱਸੀ ਰਹੀ ਆ, ਬਾਕੀ ਸ਼ਹਿਦ ਆਉਣ ਡਿਆ ਮਹੀਂ ਦਾ ਭਾਜੀ, ਬਣੂ ਬੜੀ ਮੈਂ ਕਰਮਾਂ ਵਾਲੀ, ਫੁੱਟ ਫੁੱਟ ਬਾਹਰ ਆ ਜਾਊ ਜਿੱਦਣ ਤਿਆਰ ਹੋ ਗਈ।
ਅੱਛਾ ਜੀ, ਅੱਛਾ ਠੀਕ ਹੈ ਜੀ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਲਾਗੇ ਤੋਂ ਤੁਸੀਂ।
ਦੇਣੀ ਨਾ ਵੀ ਭਾਈ 7-8 ਲੈ ਆਈ ਹੋਏ ਜੇ, 10 ਹੀ ਭਲਾ ਲੈ ਜੇ।
ਅੱਛਾ ਜੀ, ਕਿੰਨਵਾਂ ਸੂਆ ਸੂਣਾ ਇਹਨੇ ਭਾਈ?
ਹਾਂਜੀ, ਬਾਕੀ ਚਾਰੂ ਚੂਰੂ ਬੜੀ ਏ।
ਕਿੰਨਵਾਂ ਸੂਆ ਸੂਣਾ ਜੀ?
ਸੂਆ ਭਾਈ ਤੀਜਾ ਸੂਗੀ।
ਠੀਕ ਹੈ ਜੀ। ਲਓ ਬਾਈ ਜੀ, ਤੀਜਾ ਸੂਆ ਸੂਣਾ ਵਾ।
ਇਹ ਕਰਮਾਂ ਵਾਲੀ ਦੁੱਧ ਜ਼ਿਆਦਾ ਨਹੀਂ ਭਾਈ, 10, 11, 12 ਕਿਲੋ ਰਮਾਨ ਨਾਲ ਭਰੀ ਜਾਊਗੀ।
ਠੀਕ ਹੈ। ਲਓ ਬਾਈ, ਇਹ ਵੀ ਕੱਦ ਕਾਠ ਦੀ ਚੰਗੀ ਆ ਤੇ 11-12 ਲੀਟਰ ਵੀਰ ਕਹਿੰਦਾ ਕਿ ਦੁੱਧ ਚਵਾਈ ਜਾਊਗੀ। ਤੇ ਬਾਕੀ ਥਣ ਭਾਂਡਾ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਜੈਡ ਬਲੈਕ ਦੇ ਵਿੱਚ ਇਹ ਵੀ ਆ ਗਈ ਆ।
ਇਹ ਵੀ ਜੈਡ ਬਲੈਕ ਜੋ ਭਾਜੀ, ਇਹਦਾ ਵਾਲ ਨਹੀਂ ਜੋ ਚਿੱਟਾ ਕਰਮਾਂ ਵਾਲੀ ਦਾ।
ਠੀਕ ਹੈ ਜੀ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ, ਬਹੁਤ ਸ਼ਾਨਦਾਰ ਆ, ਚੈੱਕ ਕਰ ਸਕਦੇ ਤੁਸੀਂ। ਹਾਂ, ਪਤਲੇ ਚੰਮ ਵਾਲੀ ਆ। ਠੀਕ ਹੈ ਵੀਰ ਜੀ। ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਉਂਦੇ ਆ। ਹਾਂਜੀ ਬਾਈ ਜੀ, ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ।
ਭਾਈ ਮੈਂ ਤਾਂ ਪੂਛ ਤੋਂ ਵੀ ਨਹੀਂ ਇਹ ਵਾਲ ਚਿੱਟਾ ਕਰਮਾਂ ਵਾਲੀ ਦਾ।
ਠੀਕ ਹੈ। ਲਓ ਬਾਈ ਜੀ, ਪਿਓਰ ਜੈਡ ਬਲੈਕ ਆ ਗਈ ਆ, ਇੱਕ ਵੀ ਵਾਲ ਨਹੀਂ ਕਾਲਾ, ਉਹ ਚਿੱਟਾ ਸੌਰੀ।
ਹਾਂਜੀ, ਸਾਰੀ ਕਾਲੀ ਮੈਂ।
ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਮੁੱਲ ਕਰਨ ਦੇ ਏਡੀਆਂ ਏਡੀਆਂ ਮਈਆਂ ਦਾ ਲੋਕ 75 75,000 ਮੰਗੀ ਜਾਂਦੇ ਆ, ਆਪਾਂ 70,000 ਮੰਗਦੇ ਜੇ।
ਹਾਂਜੀ। ਅੱਛਾ ਜੀ,
ਤੇ ਹੁਣ ਤੁਸੀਂ ਕਰਾ ਦਿਓ ਜਿੰਨਾ ਮਾਨ ਤਾਨ ਕਰਾਉਣਾ ਜੀ।
ਇਹ ਸੇਮ ਕਰ ਦਈਏ ਫਿਰ ਮੈਂ ਤਾਂ ਨਾਲ ਦੇ ਨਾਲ ਹੀ।
ਭਾਈ ਧੱਕਾ ਨਾ ਹੋ ਜਾਊਗਾ, ਜ਼ਿਆਦਾ ਹੋ ਜਾਂਦਾ ਹੈ।
ਨਹੀਂ ਹੁੰਦਾ, ਜਾਣ ਤੋਂ ਕੋਈ ਗੱਲ।
ਚਲੋ ਕੋਈ ਨਹੀਂ, ਜੇ ਤੁਸੀਂ ਕਹਿ ਤਾ 65 ਦੀ ਇਹ ਦੇ ਦਾਂਗੇ, 65 ਦੀ ਭਲਾ ਕੋਈ ਉਹ ਲੈ ਜੀ।
ਠੀਕ ਹੈ। ਲਓ ਬਾਈ ਜੀ, ਬਿਲਕੁਲ ਬਿਲਕੁਲ ਵੀਰ ਖੁਸ਼ ਦੇ ਲਿਆ ਜਾਇਜ਼ ਮੁੱਲ ਵੀਰ ਦੇ।
ਹਾਂਜੀ, ਬਾਕੀ ਭਾਜੀ ਮਿਲਣੀਆਂ ਨਹੀਂ, ਇਹ 60-60 ਹਜ਼ਾਰ ਦੀਆਂ ਤੋਕੜਾਂ ਮਈਆਂ ਵਿਕਣ ਡਈਆਂ। ਆਪਾਂ ਮੁੱਲ ਭਾਈ ਨਿੱਕੇ ਨਿੱਕੇ ਪਾਉਣ ਨੇ ਜਿਹੜੀਆਂ ਪਹਿਲੇ ਆ ਫੋਨਾਂ ਤੇ ਜਾਣ।
ਹਾਂਜੀ ਹਾਂਜੀ। ਤੇ 65,000 ਹੀ ਦੋ ਨੰਬਰ ਵਾਲੀ ਦਾ ਤੇ ਪਹਿਲੇ ਨੰਬਰ ਵਾਲੀ ਦਾ 65 ਹੀ, ਤੇ ਬਾਕੀ ਛੋਟ ਛਾਪਾ ਹੀ ਮੌਕੇ ਤੇ ਹੋਣਾ, ਬਿਲਕੁਲ ਨਿੱਕੇ ਨਿੱਕੇ ਮੁੱਲ ਹੀ ਕਰਾਉਣੇ ਵੀਰ ਦੇ ਕੋਲੋਂ ਅੱਜ ਆਪਾਂ।
ਹਾਂਜੀ, ਤੇ ਬਾਕੀ ਨਾਲ ਛੋੜ ਛੋੜ ਹੀ ਹੋਣੀ ਏ।
ਤੇ ਆ ਜਾਓ।
ਆ ਭਾਜੀ ਝੋਟੀ ਸੂਈ ਜੋ ਕੱਲ ਦੀ, ਬੂਰੀ ਕੱਟੀ ਜੇ ਮਗਰ, ਉਹ ਅੰਦਰ ਬੱਝੀ ਵਿਖਾ ਰਹੀ ਏ ਮਾੜੀ ਜੀ।
ਅੱਛਾ ਜੀ, ਠੀਕ ਹੈ ਜੀ। ਆਹ ਵੀਰ ਜੀ ਫੀਮੇਲ ਕਾਫ ਆ ਗਿਆ ਜੀ ਪੂਰੀ।
ਬੂਰੀ ਉਹ ਕੱਟੀ ਭਾਜੀ, ਕੱਲ ਦੀ ਸੂਈ ਆ, ਨਾੜੂ ਨੂੜੂ ਨਾਲ ਜੇ ਵੇਖ ਲਓ ਸਾਰਾ ਆ ਜੀ।
ਠੀਕ ਹੈ ਜੀ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ। ਤੇ ਬਿਲਕੁਲ ਇਹ ਨਾੜੂ ਦੇ ਜਵਾਬ।
ਬੂਰੀ ਲੋਹੀ ਕੱਟੀ ਏ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਜਿਹਦੇ ਕੋਲ ਬੋਲਾ ਇਸ ਟਾਈਮ?
ਬੋਲਾ ਵੀਰ ਜੀ ਇਹਦਾ ਇੱਕੋ ਹੀ ਚਵਾਈ ਹੋਈ ਏ, ਤੁਹਾਨੂੰ ਪਤਾ ਸਵੇਰ ਦੀ 3 4 3 2.5 3 ਕਿਲੋ ਦੇ ਲਾਗੇ ਬੰਨੇ ਬੋਲਾ ਚੋਇਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਨੇ?
ਪਿਛਲੇ ਸੂਏ ਪਹਿਲਾਂ ਭਾਜੀ 9-10 ਕਿਲੋ ਦਿੰਦੀ ਰਹੀ ਐ, ਕੰਮ ਚਲੋ ਜ਼ਿਆਦਾ ਨਹੀਂ ਆਂਦੇ, 10 ਕਿਲੋ ਝੋਟੀ ਦੁੱਧ ਰਮਾਨ ਨਾਲ ਦਿੰਦੀ ਰਹੂ।
ਠੀਕ ਹੈ। ਲਓ ਬਾਈ ਜੀ, ਪਿੱਠ ਪੁੜੇ ਦੀ ਇਹ ਵੀ ਬਹੁਤ ਚੰਗੀ ਆ ਤੇ ਕੱਦ ਵਜਨ ਦੀ ਵੀ ਚੰਗੀ ਆ, ਬਣੀ ਬੁਣੀ ਆ ਸਾਰੀ ਕਰਮ ਵਾਲੀ ਬਹੁਤ ਹੀ।
ਸਵੇਰੇ 5 ਵਜੇ ਦੀ ਭਾਈ ਚਵਾਈ ਹੋਈ ਏ ਇਹਦੀ।
ਤੇ ਫੇਸ ਕੁਆਲਿਟੀ।
ਪਿੰਡੋਂ ਭਾਈ ਝੋਟੀ ਲਈ ਸਵੇਰੇ 5 ਵਜੇ ਚੋ ਕੇ ਲਿਆਂਦੀ, ਹੁਣ ਟਾਈਮ ਵਿਖਾ ਦੋ ਭਲਾ ਮਾੜਾ ਜਿਹਾ ਵੀਰਾਂ ਨੂੰ।
ਠੀਕ ਹੈ ਜੀ। ਇਹ ਵੀ ਜੈਡ ਬਲੈਕ ਆਈ ਆ।
ਸ਼ਾਮਾਂ ਨੂੰ ਪੂਰੀ ਝੋਟੀ ਬਣਦੀ ਆ ਤੇ।
ਤੇ ਵੀਡੀਓ ਦਾ ਬਣਾਉਣ ਦਾ ਟਾਈਮ ਸਾਡਾ ਕੋਈ 9:30 ਦਾ ਹੋਇਆ ਵਾ ਇਸ ਟਾਈਮ।
ਹਾਂਜੀ, 9:15 9:30 ਹੋਇਆ ਜੀ ਭਾਜੀ, ਸ਼ਾਮਾਂ ਨੂੰ ਝੋਟੀ ਪੂਰੀ ਬਣਦੀ 5 ਵਜੇ।
ਹਾਂਜੀ ਹਾਂਜੀ। ਤੇ ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਇਹ ਵੀ ਭਾਈ ਝੋਟੀ ਪੂਰੀ ਵੱਡੀ, ਪਿੱਠ ਵਿਖਾਓ ਮਗਰੋਂ ਕੀ ਲੱਗੀ ਝੋਟੀ ਨੂੰ।
ਹਾਂਜੀ ਹਾਂਜੀ ਹਾਂਜੀ, ਪਿੱਠ ਪੂੜਾ ਬਹੁਤ ਹੀ ਚੌੜਾ ਵਾ, ਚੈੱਕ ਕਰ ਸਕਦੇ ਤੁਸੀਂ।
ਸਾਰੀ ਕਾਲੀ ਭਾਜੀ, ਇੱਧਰ ਵੇਖੋ,
ਇਹ ਵੀ ਜੈਡ ਬਲੈਕ ਵਿੱਚ ਆ ਗਈ, ਪਿਓਰ ਜੈਡ ਬਲੈਕ ਆ ਇਹ।
ਸਾਰੀ ਕਾਲੀ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੇਖ ਲਓ ਮੁੱਲ ਕਰਨ ਉਹਦੇ ਭਾਜੀ, ਲੋਕ ਏਡੀ ਏਡੀਆਂ ਝੋਟੀਆਂ ਦਾ 95,000 ਹੀ ਮੰਗੀ ਜਾਂਦੇ ਆ, ਪਰ ਆਪਾਂ ਮੁੱਲ 85,000 ਕਰਦੇ ਜੀ।
ਹਾਂਜੀ ਹਾਂਜੀ,
ਹੁਣ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
ਪੰਜ ਛੱਡ ਦਈਏ ਚੋਂ 80 ਦੀ ਹਜ਼ਾਰ ਦੀ
80 ਦੀ ਦੇ ਦਈਏ? ਤੇ ਕਰ ਦਈਏ ਮਾਨ ਤਾਨ ਥੋੜਾ ਬਹੁਤਾ ਵੀ।
ਕਰ ਦੋ ਫਿਰ, ਛੱਡ ਦੋ ਕਿਰਾਇਆ ਪੜਾ ਹੋਰ।
ਹੋਰ ਦੋ ਛੱਡਦਾ ਭਾਈ, 78,000 ਦੀ ਝੋਟੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਲਓ।
ਬਾਕੀ ਵੀਰ ਭਰਾ ਫੋਨ ਲਾਵੇ, ਆਪਾਂ ਮੋੜਨਾ ਨਹੀਂ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਖੁੱਲੇ ਦਿਲ ਵਾਲਾ ਹੀ ਆ ਵੀਰਾਂ ਦਾ, ਮੋੜਨਾ ਨਹੀਂ ਕਿਸੇ ਨੂੰ ਵੀ ਵੀਰ ਭਰਾ ਨੂੰ ਆਪਾਂ, ਤੇ ਮੌਕੇ ਤੇ ਹੋਰ ਮਾਨਤਾਨ ਕਰ ਦਿੱਤਾ ਜਾਊਗਾ।
ਹਾਂਜੀ ਹਾਂਜੀ ਭਾਜੀ,
ਬਾਕੀ 78,000 ਇਸ ਟਾਈਮ ਮੌਕੇ ਤੇ ਵੀਰ ਨੇ ਰੇਟ ਕੀਤਾ ਵਾ।
ਜ਼ਰੂਰ ਭਾਜੀ, ਜ਼ਰੂਰ ਜੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਆ ਮਹੀਂ ਸੂਈ ਨੂੰ ਭਾਈ 15-16 ਦਿਨ ਹੋਏ ਜੀ।
ਅੱਛਾ ਜੀ,
ਦੁੱਧ ਦੇ ਕੋਲ 11 ਕਿਲੋ ਲੀਟਰ ਮਾਰਵਾ, ਪਰ 10 ਮੰਨ ਕੇ ਖੜੇ, ਜਿਹੜਾ ਮਰਜ਼ੀ ਵੀਰ ਲੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਭਾਂਡਾ ਦਾ ਵੀ ਬਹੁਤ ਸ਼ਾਨਦਾਰ ਹੈ।
ਤੇ ਬੱਚੇ ਮਰੇ ਨੂੰ ਅੱਜ ਸਾਰੇ 3-4 ਦਿਨ ਹੋਏ ਜੀ।
ਅੱਛਾ ਅੱਛਾ,
ਹਾਂਜੀ, ਖੋਲ ਕੇ ਵਿਖਾ ਦਈਏ ਆਪਾਂ।
ਖੋਲੋ ਵੀਰ ਜੀ। ਬਾਕੀ ਵੀਰ ਜੀ ਕੱਦ ਕਾਠ ਬਹੁਤ ਹੀ ਚੰਗਾ ਵਾ, ਚੈੱਕ ਕਰ ਸਕਦੇ ਤੁਸੀਂ।
ਬਾਕੀ ਵੱਡੀ ਮਹੀਂ ਆ ਭਾਜੀ, ਕੋਈ ਕੱਦ ਕਰਦਾ ਵੀਰ ਆਪ ਹਿਸਾਬ ਲਾ ਲੇ ਕਿੱਥੇ ਆਉਣ ਡਈ ਆ।
ਹਾਂਜੀ ਹਾਂਜੀ ਹਾਂਜੀ, ਤੇ ਹਾਈਟ ਲੈਂਥ ਦੀ ਬਹੁਤ ਹੀ ਚੰਗੀ ਆ।
ਡੇਰੀਆਂ ਹੀ ਚੋਣ ਵਾਲੀ ਮਹੀਂ ਆ ਭਾਜੀ।
ਤੇ ਇਹ ਵੀ ਜੈਡ ਬਲੈਕ ਚ ਆ ਗਈ ਆ। ਬਾਕੀ ਥੋੜੇ ਜਿਹੇ ਵਾਲ ਹੈਗੇ ਪੂਛ ਤੇ ਚਿੱਟੇ ਆ ਥੋੜੇ ਜਿਹੇ, ਤੇ ਥਣ ਭਾਂਡਾ ਬਹੁਤ ਹੀ ਸ਼ਾਨਦਾਰ ਆ, ਚੈੱਕ ਕਰ ਸਕਦੇ ਤੁਸੀਂ।
ਹਾਂਜੀ,
ਹਾਂਜੀ ਵੀਰ ਜੀ, ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ। ਇਸ ਟਾਈਮ ਜਿਹੜਾ 11 ਲੀਟਰ ਬਿਲਕੁਲ ਰੈਡੀ ਆ ਦੁੱਧ, ਬਾਕੀ 10 ਲੀਟਰ ਦੀ ਵੀਰ ਦੀ ਗਰੰਟੀ ਆ ਫੁੱਲ।
ਚੱਡੇ ਦੀ ਤੱਕ ਭਾਈ ਜ਼ਰੂਰ ਮਹੀਂ ਮਾੜੀ ਜਿਹੀ ਗਾਂਹ ਰੱਖਦੀ, ਪਰ ਦੁੱਧ 10 ਕਿਲੋ ਜੇ ਲੀਟਰਾਂ ਵਾਲਾ ਮੇਲੇ ਮੇਰਾ ਵੀਰ ਕੋ ਦੋ ਟਾਈਮ ਚੋਲੇ ਭਾਵੇਂ ਚਾਰ ਟਾਈਮ ਚੋਲੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਧੱਕ ਜ਼ਰੂਰ ਆਂਦਾ ਥੋੜੀ ਜਿਹੀ ਅੱਗੇ ਨੂੰ ਰੱਖਦੀ ਆ, ਤੇ ਬਾਕੀ ਦੁੱਧ ਜਿੰਨਾ ਕਿਹਾ ਓਨਾ ਹੀ ਨਿਕਲੂਗਾ।
ਦੁੱਧ ਭਾਈ 10 ਤੋਂ ਪਾਈਆ ਵੀ ਨਾ ਘਟੂਗਾ ਜੀ।
ਠੀਕ ਹੈ। ਲਓ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜਿਹੜੇ ਚਵਾਈ ਇਹਦੀ ਵੀ ਹੋਈ ਆ, ਤੇ ਉਸ ਹਿਸਾਬ ਨਾਲ ਕੋਈ ਅੰਦਾਜ਼ਾ ਲਾਵੇ ਵੀਰ ਭਰਾ।
ਹਾਂਜੀ,
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਦੇਖ ਲਓ ਭਾਈ, ਬੱਚਾ ਹੁੰਦਾ ਫਿਰ ਤੇ ਮੈਂ 85 ਦੀ ਵੇਚ ਦੇਈਦੀ ਆ, 80 ਦੀ ਵੇਚ ਦੇਈਦੀ ਆ।
ਹਾਂਜੀ ਹਾਂਜੀ ਹਾਂਜੀ,
ਹੁਣ ਮੁੱਲ ਇਹਦਾ 75,000 ਜੇ, ਤੁਸੀਂ ਦੱਸ ਦਿਓ ਕਿੰਨੇ ਦੇ
ਛੱਡ ਦਈਏ ਫਿਰ, ਇਹ ਵੀ ਲੈਣ ਦੇਣ ਵਾਲਾ ਕਰ ਦਈਏ।
ਕਰ ਦਿਓ, ਤੁਸੀਂ ਆਪੇ ਕਰ ਦਿਓ।
3000 ਛੱਡ ਦਈਏ,
72 ਦੀ ਦੇ ਦਈਏ ਭਾਜੀ, ਤੇ ਕਰਾਉਣਾ ਪੂਰੇ 70 ਦੀ ਭਾਜੀ ਮੈਂ ਦੇ ਦਾਂਗੇ।
ਜਾਣ ਦੀ ਛੱਡ ਦੇ। ਠੀਕ ਹੈ। ਲਓ ਬਾਈ ਜੀ, ਪੂਰੇ 70,000 ਦੀ।
ਹਾਂਜੀ, ਤੇ ਬਾਕੀ ਨਿੱਕੇ ਨਿੱਕੇ ਆਪਾਂ ਮੁੱਲ ਪਾਏ ਆ, ਮੇਰਾ ਵੀਰ ਕੋਈ ਕਸਾਈਆਂ ਨਾ ਕਰੇ।
ਹਾਂਜੀ ਹਾਂਜੀ, ਨਹੀਂ ਬਿਲਕੁਲ ਜਾਇਜ਼ ਮੁੱਲ ਪਾਏ ਆ, ਤੇ ਹੁਣ ਮੌਕੇ ਤੇ ਛੋਟ ਛੱਪਾ ਹੀ ਹੋਣਾ ਵਾ ਵੀਰਾਂ ਦਾ।
ਹਾਂਜੀ, ਬਾਕੀ ਆਪਣੀ ਵੀਰ ਜੀ ਇਹੋ ਬੇਨਤੀ, ਦੋ ਟਾਈਮ ਚੋ ਕੇ ਆਪਣੀ ਗੱਭਣ ਪਾਸ ਕਰਕੇ ਤਸੱਲੀ ਕਰਕੇ ਖੜੋ ਵੀਰ ਜੀ।
ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ।
ਹਾਂਜੀ, ਸਾਡੇ ਘਰੋਂ ਭਾਈ ਤਸੱਲੀ ਕਰਕੇ ਖੋਲੋ।
ਤੇ ਵੀਰ ਦੇ ਕੋਲ ਸਾਰੇ ਪਸ਼ੂ ਚੰਗੇ ਆ। ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ ਆ ਵੀਰ ਜੀ, ਬਾਅਦ ਚ ਕਿਸੇ ਨੂੰ ਉਲਾਂਭਾ ਦੇਣਾ ਆਪਾਂ, ਤੇ ਉਹਦੇ ਨਾਲ ਆਪਣੀ ਦੋ ਟਾਈਮ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ।
ਹਾਂਜੀ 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 ਭਾਜੀ, ਹਾਂਜੀ ਹਾਂਜੀ ਵੀਰ ਜੀ, ਹਾਂਜੀ ਭਾਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।